ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Punjabi Silai Centre ਤੇ। ਅੱਜ ਆਪਾਂ ਕਮੀਜ਼ ਦੀ ਕਟਾਈ ਲੈ ਕੇ ਆਏ ਹਾਂ। ਇਹ ਸਮਝ ਲਓ ਆਪਾਂ ਨਾਪ ਦੇ ਹਿਸਾਬ ਨਾਲ ਦੱਸਾਂਗੇ ਵੀ ਕਿੰਨਾ ਮੋਢਾ ਪਾਉਣਾਗਾ, ਜੈਂਪਰ ਦਾ ਕਿੰਨਾ ਬਾਂਹ ਦਾ ਮੋਢਾ ਪਾਉਣਾਗਾ, ਇਹ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿੰਨਾ ਤੀਰਾ ਸਾਹਮਣਾ ਰੱਖਣਾਗਾ। ਇਹ ਜਿਹੜਾ ਨਾਪ ਹੈਗਾ ਇਹ ਆਪਾਂ ਵੀਹ ਇੰਚ ਤਾਂ ਛਾਤੀ ਦਾ ਗਾ ਜਿਹੜੀ ਦੀ ਕਟਾਈ ਕਰ ਰਹੇ ਹਾਂ, ਅਠਾਰਾਂ ਇੰਚ ਇਹ ਕਮਰ ਆ ਗਈ ਤੇ ਸਾਢੇ ਵੀਹ ਇੰਚ ਇਹ ਹਿੱਪ ਆ ਗਈ। ਵੀਹ ਇੰਚ ਛਾਤੀ, ਅਠਾਰਾਂ ਇੰਚ ਕਮਰ, ਸਾਢੇ ਵੀਹ ਇੰਚ ਹਿੱਪ। ਇਸ ਨਾਪ ਦਾ ਆਪਾਂ ਇਹ ਸੂਟ ਕੱਟ ਰਹੇ ਹਾਂ ਤੇ ਇਹਦੀ ਬਾਂਹ ਦੀ ਮੋਢਾ ਕਿੰਨਾ ਪਾਵਾਂਗੇ, ਜੈਂਪਰ ਦਾ ਕਿੰਨਾ ਪਾਵਾਂਗੇ, ਤੀਰਾ ਸਾਹਮਣਾ ਕਿੰਨਾ ਪਾਉਣਾ, ਤੇ ਇਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਜੇ ਇਸ ਤਰ੍ਹਾਂ ਦਾ ਤੁਹਾਡੇ ਕੋਲ ਕੋਈ ਕਮੀਜ਼ ਹੈਗਾ ਇਸ ਨਾਪ ਦਾ ਤਾਂ ਤੁਸੀਂ ਇਹ ਵੀਡੀਓ ਦੇਖ ਕੇ ਉਹਨੂੰ ਕੱਟ ਸਕਦੇ ਹੋਗੇ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਣੀ ਵੀਡੀਓ। ਹੁਣ ਪਹਿਲਾਂ ਆਪਾਂ ਸੱਤ ਇੰਚ ਮੋਢੇ ਦਾ ਨਿਸ਼ਾਨ ਲਾਵਾਂਗੇ ਇਹ ਨਾਪ ਦੇ ਹਿਸਾਬ ਨਾਲ, ਤੇ ਜਿਹੜੀ ਪਲੋਈ ਆ, ਪਲੋਈ ਆਪਾਂ ਇਹਨਾਂ ਦੀ ਸਾਢੇ ਦਸ ਤੇ ਰੱਖਾਂਗੇ, ਗਿਆਰਾਂ ਇੰਚ ਲੰਬਾਈ ਰੱਖਣੀ ਆ ਪਲੋਈ ਦੀ, ਸੱਤ ਇੰਚ ਸਮਝ ਲਓ ਪਲੋਈ ਦੀ ਲੰਬਾਈ ਹੋਊਗੀ। ਤੇ ਇਦਾਂ ਦੇ ਨਾਪ ਦਾ ਤੁਸੀਂ ਸੂਟ ਆਸਾਨੀ ਨਾਲ ਕੱਟ ਸਕਦੇ ਹੋਗੇ ਵੀਡੀਓ ਦੇਖ ਕੇ। ਜਿਹੜਾ ਹੈਗਾ ਤੀਰਾ ਰੱਖਣਾ ਆਪਾਂ, ਤੀਰਾ ਇਹਨਾਂ ਦਾ ਪੌਣੇ ਬਾਰਾਂ ਰੱਖਾਂਗੇ, ਸਵਾ ਬਾਰਾਂ ਤੇ ਯਾਨੀ ਕਿ ਆਪਾਂ ਨਿਸ਼ਾਨ ਲਾ ਲਾਂਗੇ, ਅੱਧਾ ਇੰਚ ਆਪਾਂ ਜ਼ਿਆਦਾ ਲੈਣਾ ਗਾ। ਸਵਾ ਬਾਰਾਂ ਤੇ ਆਪਾਂ ਇੱਥੇ ਨਿਸ਼ਾਨ ਲਾਉਣਾ। ਛਾਤੀ ਇਹਨਾਂ ਦੀ ਹੈਗੀ ਵੀਹ ਇੰਚ, ਵੀਹ ਇੰਚ ਤੇ ਆਪਾਂ ਛਾਤੀ ਦਾ ਨਿਸ਼ਾਨ ਲਾ ਲਿਆ। ਤੇ ਜਿਹੜਾ ਸਾਹਮਣਾ ਕਹਿੰਦੇ ਹੁੰਦੇ ਜਿਹਨੂੰ, ਆਹ ਵਾਲੀ ਚੀਜ਼ ਨੂੰ ਸਵਾ ਬਾਰਾਂ ਗਾ, ਪੌਣੇ ਤੇਰਾਂ ਤੇ ਆਪਾਂ ਇਹ ਨਿਸ਼ਾਨ ਲਾਉਣਾ ਗਾ। ਉਸ ਤੋਂ ਬਾਅਦ ਜਿਹੜੀ ਪਲੋਈ ਦਾ ਇਹ ਗੈਪ ਆਪਾਂ ਸਾਢੇ ਤਿੰਨ ਹੀ ਰੱਖਾਂਗੇ ਇਹਦਾ। ਉਸ ਤੋਂ ਬਾਅਦ ਜਿਹੜੀ ਟੇਢੀ ਪਲੋਈ ਆ ਇਹਦਾ ਗੈਪ ਆਪਾਂ ਰੱਖਾਂਗੇ ਡੇਢ ਇੰਚ, ਡੇਢ ਇੰਚ ਆਪਾਂ ਇੱਥੇ ਨਿਸ਼ਾਨ ਲਾਵਾਂਗੇ। ਹੁਣ ਆਪਾਂ ਇਹਨੂੰ ਗਲਾਈ ਪਾ ਦੇਣੀ ਆ। ਬੈਕ ਦੀ ਕਿੰਨੀ ਗਲਾਈ ਪਾਉਣੀ ਆ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ 'ਚ। ਜੇ ਇਦਾਂ ਦੇ ਦੇਖੋ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਨਾਪ ਦੇ ਹਿਸਾਬ ਨਾਲ ਕਟਾਈ ਕਰਨੀ ਹੈ ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਯਾਨੀ ਕਿ ਤਾਂ ਆਪਾਂ ਵੀਡੀਓ ਪਾ ਦਿਆ ਕਰਾਂਗੇ। ਹੁਣ ਪਹਿਲਾਂ ਆਪਾਂ ਉੱਪਰਲਾ ਪੱਲਾ ਕੱਟਣਾ ਗਾ। ਜਦੋਂ ਉੱਪਰਲਾ ਪੱਲਾ ਕੱਟ ਲਿਆ, ਜਿਹੜੀ ਬੈਕ ਆ ਇਹ ਬੈਕ ਦਾ ਆਪਾਂ ਇਹ ਰੱਖਾਂਗੇ ਜਿਹੜਾ ਪੌਣੇ ਦੋ ਇੰਚ ਰੱਖਣਾਗਾ ਬੈਕ ਦਾ, ਪੌਣੇ ਦੋ ਇੰਚ ਆਪਾਂ ਨੇ ਇਹ ਵੱਧ ਰੱਖਣਾਗਾ। ਤੇ ਇਹਨੂੰ ਆਪਾਂ ਗਲਾਈ ਪਾ ਦੇਣੀ ਆ, ਇਸ ਤਰੀਕੇ ਨਾਲ ਗਲਾਈ ਪਾਉਣੀ ਆ। ਹੁਣ ਜਿਹੜਾ ਆਪਾਂ ਨੇ ਇਹ ਚ ਤੀਰਾ ਪਾਉਣਾ, ਤੀਰਾ ਆਪਾਂ ਇਹ ਚ ਅੱਧੇ ਇੰਚ ਦਾ ਪਾਵਾਂਗੇ। ਇਹ ਵੀ ਦੇਖੋ ਨਾਪ ਦੇ ਹਿਸਾਬ ਨਾਲ ਹੀ ਪੈਂਦੇ ਆ, ਜੇ ਜ਼ਿਆਦਾ ਮੋਟਾ ਭਾਰੀ ਨਾਪ ਹੋਵੇ ਤਾਂ ਵੱਧ ਪੈ ਜਾਂਦਾ, ਇਦੋਂ ਪਤਲਾ ਨਾਪ ਤਾਂ ਘੱਟ ਪੈ ਜਾਂਦਾ ਗਾ।
ਲਓ ਜੀ, ਇਹ ਕਮੀਜ਼ ਦੀ ਕਟਾਈ ਹੋ ਗਈ। ਇਸ ਤਰੀਕੇ ਨਾਲ ਇਹ ਨਾਪ ਦੇ ਹਿਸਾਬ ਨਾਲ ਤੁਸੀਂ ਕੱਟ ਸਕਦੇ ਹੋਗੇ ਕਮੀਜ਼, ਬਿਲਕੁਲ ਸਹੀ ਆਊਗਾ ਜੇ ਇਹੀ ਨਾਪ ਹੈਗਾ ਤਾਂ। ਲਓ ਜੀ, ਕਮੀਜ਼ ਦੀ ਕਟਾਈ ਹੋ ਗਈ। ਹੁਣ ਆਪਾਂ ਬਾਂਹ ਦਾ ਮੋਢਾ ਕਿੰਨਾ ਪਾਉਣਾ ਇਸ ਨਾਪ 'ਚ, ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਸਤਾਰਾਂ ਇੰਚ ਦੇਖੋ ਇਹ ਬਾਂਹ ਗੀ, ਸਤਾਰਾਂ ਦਾ ਆਪਾਂ ਉੱਨੀ ਇੰਚ ਕੱਟ ਲਿਆ, ਦੋ ਇੰਚ ਆਪਾਂ ਮੜਾ ਜਾਣੀ ਕਿ ਮੜਾਈ ਦਾ ਵੱਧ ਕੱਟ ਲਿਆ। ਜਿਹੜੀ ਮੂਹਰੋਂ ਰੱਖਣੀ ਆ, ਮੂਹਰੋਂ ਆਪਾਂ ਦਸ ਇੰਚ ਰੱਖ ਦਾਂਗੇ ਬਾਂਹ ਇਹਦੀ, ਦੋ ਇੰਚ ਆਪਾਂ ਨੇ ਦਬਾ ਦਾ ਰੱਖਣਾ, ਹਮੇਸ਼ਾ ਦੋ ਹੀ ਰੱਖਦੇ ਹਾਂ, ਜੇ ਘੱਟ ਹੈਗਾ ਦਬਾ ਤਾਂ ਘੱਟ ਰੱਖ ਲਓ ਤੁਸੀਂ। ਤੇ ਹੁਣ ਜਿਵੇਂ ਕਿ ਇਹਦਾ ਵੀਹ ਇੰਚ ਛਾਤੀ ਸੀ, ਉੱਨੀ ਅਠਾਰਾਂ ਕਮਰ ਚੋਂ ਸੀ, ਇਹਦੇ ਹਿਸਾਬ ਨਾਲ ਜਿਹੜਾ ਆਪਾਂ ਬਾਂਹ ਦਾ ਮੋਢਾ ਪਾਉਣਾਗਾ, ਇਹ ਆਪਾਂ ਪਾਉਣਾਗਾ ਸਾਢੇ ਅੱਠ ਇੰਚ ਪਾਵਾਂਗੇ ਆਪਾਂ। ਡੇਢ ਇੰਚ ਆਪਾਂ ਇੰਚ ਜਾਂ ਡੇਢ ਇੰਚ ਦਬਾ ਦਾ ਲੈ ਲਓ, ਤੇ ਤਿੰਨ ਇੰਚ ਦੀ ਆਪਾਂ ਇਹ 'ਚ ਗਲਾਈ ਪਾਉਣੀ ਹੈਗੀ। ਇਹ 'ਚ ਪਹਿਲਾਂ ਬਾਂਹ 'ਚ ਜੋੜ ਸੀ ਤੇ ਇਹ ਆਪਾਂ ਪਹਿਲਾਂ ਜੋੜ ਸੈੱਟ ਕਰ ਲਿਆ, ਫਿਰ ਆਪਾਂ ਦੱਸਦੇ ਹਾਂ ਕਟਾਈ। ਤੇ ਵੀ ਜੇ ਕਿਸੇ ਭੈਣ ਨੇ ਦੇਖੋ ਕਈ ਵਾਰ ਜੋੜ ਵਾਲੀ ਬਾਂਹ ਨਹੀਂ ਕੱਟਣੀ ਆਉਂਦੀ, ਉਹ ਪੁੱਛਣੀ ਹੋਵੇ ਤਾਂ ਉਹ ਵੀ ਤੁਸੀਂ ਸਾਨੂੰ ਪੁੱਛ ਸਕਦੇ ਹੋ ਵੀ ਜੋੜ ਵਾਲੀ ਬਾਂਹ ਕਿਵੇਂ ਕਟਾਈ ਹੁੰਦੀ ਹੈਗੀ, ਤਾਂ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਟੋਕ ਲਾਤੀ ਇੱਥੇ, ਉੱਪਰ ਟੋਕ ਲਾਉਣੀ ਬਹੁਤ ਜ਼ਰੂਰੀ ਆ ਕਿਉਂਕਿ ਸੈਂਟਰ ਦੀ ਟੋਕ ਹੁੰਦੀ ਆ ਉੱਪਰ। ਤੇ ਦੋ ਪੱਲੇ ਚੱਕ ਕੇ ਆਪਾਂ ਨੇ ਇਹ ਛਾਂਟ ਪਾਉਣੀ ਆ, ਛਾਂਟ ਆਪਾਂ ਇਹ ਅੱਧੇ ਇੰਚ ਦੀ ਵੀ ਪਾਈ ਆ। ਲਓ ਜੀ, ਇਹ ਹੈਗਾ ਗਾ ਵੀਹ ਤੇ ਅਠਾਰਾਂ ਜਿਹੜਾ ਨਾਪ ਆਗਾ ਵੀ ਉਹਨੂੰ ਕਿਵੇਂ ਉਹਦੀਆਂ ਦੇਖੋ ਛਾਂਟਾਂ ਪੈਂਦੀਆਂ, ਤੀਰਾ ਸਾਹਮਣਾ ਕਿੰਨਾ ਰੱਖਣਾ, ਬਾਂਹ ਦਾ ਮੋਢਾ ਕਿੰਨਾ ਰੱਖਣਾ, ਇਹ ਆਪਾਂ ਤੁਹਾਨੂੰ ਸਾਰਾ ਦੱਸਿਆ ਗਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜੇ ਕੋਈ ਵੀ ਤੁਸੀਂ ਨੇ ਗੱਲਬਾਤ ਪੁੱਛਣੀ ਹੋਵੇ ਸਿਲਾਈ ਸੰਬੰਧੀ ਤਾਂ ਸਾਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਤੇ ਨਹੀਂ ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋਗੇ। ਨੰਬਰ ਆਪਣਾ ਤੁਹਾਡੇ ਕੋਲੇ ਹੈਗਾ ਹੀ ਆ ਦੇਖੋ ਭੈਣ ਭਾਈਆਂ ਕੋਲੇ, ਤਾਂ ਤੁਸੀਂ ਮੈਸੇਜ ਵੀ ਕਰ ਸਕਦੇ ਹੋਗੇ। ਠੀਕ ਆ ਜੀ, ਤੇ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।